ਸਤਿ ਸ੍ਰੀ ਅਕਾਲ ਸੰਯੁਕਤ ਸਬੋਰਚਾ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ 5 ਮਾਰਚ ਦਾ ਧਰਨਾ ਜਿਹੜਾ ਚੰਡੀਗੜ੍ਹ ਰੱਖਿਆ ਸੀਗਾ ਉਹਦੀਆਂ ਤਿਆਰੀਆਂ ਤੁਸੀਂ ਕੀਤੀਆਂ ਹੋਈਆਂ ਨੇ ਪੰਜਾਬ ਸਰਕਾਰ ਨੇ ਉਸ ਧਰਨੇ ਨੂੰ ਰੋਕਣ ਦੀ ਖਾਤਰ ਲਗਾਤਾਰ ਛਾਪੇ ਮਾਰੀ ਨਾਕੇ ਲਾਉਣ ਦਾ ਪ੍ਰਬੰਧ ਕੀਤਾ ਹੋਇਆ ਹੈ ਇਹਨਾਂ ਹਾਲਤਾਂ ਦੇ ਵਿੱਚ ਤੁਸੀਂ ਕੱਲ ਨੂੰ ਪੂਰੇ ਜੋਰ ਨਾਲ ਬਾਹਰ ਆਉਣਾ ਹੈ ਜਿਹੜੀਆਂ ਵੱਡੀਆਂ ਸ਼ੜਕਾਂ ਨੇ ਮੇਨ ਸ਼ੜਕਾਂ ਉਹਨਾਂ ਰਸਤਿਆਂ ਤੇ ਆਪਣੇ ਕਾਫਲੇ ਲੈ ਕੇ ਨਿਕਲਣਾ ਹੈ ਜੇ ਸਰਕਾਰ ਜਾਂ ਪ੍ਰਸ਼ਾਸਨਪੁਲਸ ਪ੍ਰਸ਼ਾਸਨਕਤੇ ਨਾਕਾ ਲਾ ਕੇ ਰੋਕਦਾ ਤਾਂ ਉਹ ਨਾਕੇ ਤੋਂ ਪਿੱਛੇ ਰਹਿ ਕੇ ਕਿਸੇ ਖਾਲੀ ਥਾਂ ਤੇ ਸੜਕ 'ਤੇ ਰੁਕਣੀ ਕਿਸੇ ਖਾਲੀ ਥਾਂ ਤੇ ਬੈਠਣਾ ਹੈ ਛੜਕ ਛੱਡ ਕੇ ਬੈਠਣਾ ਕਿਉਂਕਿ ਪੰਜਾਬ ਦੀ ਸਰਕਾਰ ਨੇ ਜਿਹੜਾ ਸਾਨੂੰ 34 ਸੈਕਟਰ ਦੇ ਵਿੱਚ ਜਾਂ ਚੰਡੀਗੜ੍ਹ ਜਾਣ ਤੋਂ ਰੋਕਣ ਦਾ ਫੈਸਲਾ ਕੀਤਾ ਹੈ ਉਹਨਾਂ ਦਾ ਮਤਲਬ ਇਹ ਹੈ ਕਿ ਸਾਨੂੰ ਬਦਨਾਮ ਕਰਨਾ ਕਿ ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ ਇਹ ਛੜਕਾਂ ਰੋਕਦੇ ਨੇ ਇਹ ਦੇਲਾ ਰੋਕਦੇ ਨੇ ਇਹ ਸਾਡੇ ਤੇ ਸਾਨੂੰ ਬਦਨਾਮ ਕਰਨ ਦੇ ਖਾਤਰ ਪੰਜਾਬ ਸਰਕਾਰ ਨੇ ਜਿਹੜੀ ਇਹ ਖੇਡ ਛੱਡੀ ਹੈ ਐਸੀ ਅਸੀਂ ਜ਼ੋਰਦਾਰ ਰਿੰਦਿਆ ਕਰਦੇ ਤੁਸੀਂ ਕੱਲ ਨੂੰ ਇਹ ਪੂਰੇ ਜ਼ੋਰ ਨਾਲ ਪ੍ਰਦਰਸ਼ਨ ਕਰਨਾ ਹੈ ਕੰਬੀ ਸ਼ਾਮ ਮਾਰਕਾ ਤੇ ਰਸਤੀ ਸ਼ਬਕਾ ਤੇ ਜਨ ਜੀਟੀ ਰੋਡਾਂ ਦੇ ਉੱਤੇ ਆਪਣੇ ਕਾਫਲੇ ਲੈ ਕੇ ਨਿਕਲਣਾ ਤੇ ਕੱਲ ਸ਼ਾਮ ਨੂੰ ਸਾਨੂੰ ਅਗਲੇ ਜਿਹੜਾ ਪ੍ਰੋਗਰਾਮ ਹੋਊਗਾ ਉਦੇ ਬਾਰੇ ਦੱਸਿਆ ਜਾਣਾ ਕਿਉਂਕਿ ਸਾਥੀਆਂ ਨਾਲ ਰਹਿ ਕਰਨੀਆਂ ਜੇ ਬਾਕੀ ਹੈ ਉਹ ਰਹਿ ਕਰਕੇ ਅਸੀਂ ਤੁਹਾਨੂੰ ਦੱਸਾਂਗੇ ਇਹ ਫੈਸਲਾ ਸੀ ਕੁਝ ਸਾਥੀਆਂ ਨਾਲ ਰਹਿ ਕਰਕੇ ਕਿਤੇ ਵੀ ਜਗ੍ਹਾ ਤੇ ਟਕਰਾਰ ਲੈਣ ਦੀ ਸਾਡੀ ਕੋਈ ਪਹੁੰਚ ਨਹੀਂ ਬੇਲੜਾ ਟੁਰਕਾ ਟਕਰਾਰ ਕਿਸੇ ਵੀ ਸਾਥੀ ਵੱਲੋਂ ਲੈਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਤੇ ਇਹ ਬੇਨਤੀ ਹੈ ਤੁਹਾਨੂੰ ਤੇ ਬੰਦ ਤੋਂ ਬੰਦ ਗਲਤੀ ਛੜਕਾਂ ਤੇ ਲੈ ਕੇ ਆਓ ਆਪਣਾ ਪ੍ਰੋਗਰਾਮ ਸਥਾਪਨਾ ਤੇ ਅਗਲੇ ਐਕਸ਼ਨ ਦਾ ਨਾਂ ਕੱਲ ਨੂੰ ਸ਼ਾਮ ਤੱਕ ਉੱਥੇ ਦੱਸਿਆ ਜਾਊਗਾ ਕਿ ਅਗਲਾ ਚਲਕੀ ਹੋਣਾ ਤੇ ਕਦੋਂ ਹੋਣਾ ਹੈ ਵਿਚਾਰ ਚਰਚਾ ਕਰਕੇ ਦੱਸਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ